Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਬੀਤੀ 7-8 ਤਰੀਕ ਦੀ ਰਾਤ ਨੂੰ Manoranjan Kalia ਦੇ ਘਰ ਗ੍ਰਨੇਡ ਹਮਲਾ ਕੀਤਾ ਜਾਂਦਾ ਹੈ ਔਰ ਉਸ ਦੇ ਬਾਅਦ ਆਰੋਪੀ ਦੀ ਭਾਲ 'ਚ ਪੁਲਿਸ ਲੱਗ ਜਾਂਦੀ ਹੈ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਦਈਏ Manoranjan kalia ਦੇ ਘਰ ਦੀਆਂ ਨੇ ਔਰ ਦੇਖ ਸਕਦੇ ਹੋ ਕਿ ਦੋਨੋਂ ਪਾਸੇ ਬੈਰੀਕੇਟਿੰਗ ਕਰ ਦਿੱਤੀ ਗਈ ਹੈ ਉਸ ਹਮਲੇ ਦੇ ਬਾਅਦ ਔਰ ਪੁਲਿਸ ਸੁਰੱਖਿਆ ਜਿਹੜੀ ਵਧਾ ਦਿੱਤੀ ਗਈ ਹੈ। ਔਰ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਇੱਥੇ ਤੈਨਾਤ ਹੈ ਔਰ ਦੋਨੋਂ ਪਾਸੇ ਬੈਰੀਕੇਟਿੰਗ ਹੋਈ ਪਈ ਹੈ। ਔਰ ਤੁਹਾਨੂੰ ਇਹ ਵੀ ਦਿਖਾਣੇ ਕਿ ਜਦੋਂ ਗ੍ਰਨੇਡ ਸਿੱਟਿਆ ਗਿਆ ਸੀਗਾ ਤੇ ਉਸ ਗ੍ਰਨੇਡ ਨੇ ਫਟਦਾ ਹੈ ਜਦੋਂ ਜ਼ਮੀਨ ਤੇ, ਤੇ ਕਿੰਨਾ ਵੱਡਾ ਖੱਡਾ ਬਣ ਜਾਂਦਾ ਹੈ। ਇਹ ਖੱਡਾ ਦੇਖ ਸਕਦੇ ਹੋ ਜਿੱਥੇ ਗ੍ਰਨੇਡ ਫਟਿਆ ਸੀ। ਔਰ ਇਸ ਸਮੇਂ ਇੱਥੇ ਜਿਹੜੀ ਗੱਡੀ ਵੀ ਮੌਜੂਦ ਨਹੀਂ ਹੈ, ਲੇਕਿਨ ਪੂਰੀ ਗੱਡੀ ਦਾ ਨੁਕਸਾਨ ਹੋਇਆ ਸੀਗਾ, ਇੰਟੀਰੀਅਰ ਖਰਾਬ ਹੋਇਆ ਸੀ। ਔਰ ਇਹ ਦਰਵਾਜ਼ਾ ਜਿਹੜਾ ਦੁਬਾਰਾ ਤੋਂ ਨਵਾਂ ਲਗਾਇਆ ਗਿਆ ਹੈ, ਕਿਉਂਕਿ ਜਿਹੜਾ ਇੱਥੇ ਪਹਿਲਾਂ ਦਰਵਾਜ਼ਾ ਲੱਗਾ ਸੀ ਉਹ grenade attack ਦੇ ਧਮਾਕੇ ਤੋਂ ਬਾਅਦ ਟੁੱਟ ਕੇ ਬਰਾਂਡੇ 'ਚ ਡਿੱਗ ਗਿਆ ਸੀਗਾ। ਔਰ ਇਸ ਸਮੇਂ ਅੰਦਰ ਬਾਹਰ ਦੋਨੋਂ ਪਾਸੇ ਸਿਕਿਉਰਿਟੀ ਹੈ ਔਰ Manoranjan kalia ਨਾਲ ਇਸ ਬਾਰੇ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਸਰ, ਹਮਲਾ ਹੋਇਆ ਸੀਗਾ, ਉਸ ਦੇ ਬਾਅਦ ਪੁਲਿਸ ਲਗਾਤਾਰ ਆਰੋਪੀ ਦੀ ਭਾਲ 'ਚ ਲੱਗ ਗਈ ਸੀਗੀ ਤੇ ਅੱਜ ਡੀਜੀਪੀ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਆਰੋਪੀ ਨੂੰ ਫੜਨ ਦਾ ਦਾਅਵਾ ਕੀਤਾ ਗਿਆ, ਟਵੀਟ ਵੀ ਕੀਤਾ ਉਹਨਾਂ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਹੈ ਕਿ ਪੰਜਾਬ ਪੁਲਿਸ ਨਿਰੰਤਰ ਜਦੋਂ ਦਾ grenade attack ਹੋਇਆ ਲੱਗੇ ਹੋਏ ਸੀਗੇ। ਪਹਿਲਾਂ ਕਲੇਮ ਕੀਤਾ ਗਿਆ ਕਿ ਵੀ ਦੋ ਲੋਕ ਅਸੀਂ ਫੜ ਲਏ। ਉਦੋਂ ਲੱਗਦਾ ਸੀਗਾ ਕਿ ਪੂਰਾ ਸੁਪਰਫੀਸ਼ੀਅਲ ਆ ਹਾਲੇ, ਕਿਉਂਕਿ ਇੱਕ ਡਰਾਈਵਰ ਸੀਗਾ ਈ ਰਿਕਸ਼ਾ ਦਾ, ਇੱਕ ਜਿਸ ਵਿਅਕਤੀ ਨੇ ਪੈਸੇ ਜਿਸ ਦੇ ਮਾਧਿਅਮ ਦੁਆਰਾ ਟਰਾਂਸਫਰ ਹੋਏ ਸੀਗੇ ਉਹ ਬੰਦਾ ਫੜਿਆ ਸੀ। ਹੁਣ ਆਇਆ ਉਹ ਪੂਰੀ ਕਨਸਪੀਰੇਸੀ 'ਚ ਇਨਵੋਲਵ ਸੀਗੇ ਜਾਂ ਨਹੀਂ ਸੀਗੇ, ਉਹ ਬੈਲੈਂਸ ਆਫ ਕਨਵੀਨੀਅੰਸ ਉਹ ਉਹਨਾਂ ਦੇ ਫੇਵਰ 'ਚ ਸੀਗਾ ਕਿ ਵੀ ਹੋ ਸਕਦਾ ਅਨੁਭੋਲ ਹੀ ਹੋਣ, ਕਿਉਂਕਿ ਰਿਕਸ਼ਾ ਵਾਲਾ ਕਿਰਾਇਆ ਵਾਲਾ ਕਿਰਾਏ 'ਤੇ ਹੁੰਦਾ ਕਿ ਪੈਸੇ ਮਿਲਨੇ ਤੇ ਬੰਦਾ ਹੁਣ ਕੀ ਕਰਨ ਜਾ ਰਿਹਾ ਕਾਂਡ, ਉਹਨੂੰ ਥੋੜ੍ਹੀ ਪਤਾ ਹੁੰਦਾ। ਤੋ ਲੇਕਿਨ ਇਹ ਹੈਗਾ ਕਿ ਉਦੋਂ ਸੈਟਿਸਫਾਈਡ ਨਹੀਂ ਸੀਗੇ। ਲੇਕਿਨ ਹੁਣ ਜਿਹੜਾ ਅੱਜ ਜਿਹੜੀ ਜਾਣਕਾਰੀ ਦਿੱਤੀ ਹੈ ਡੀਜੀਪੀ ਗੌਰਵ ਯਾਦਵ ਜੀ ਨੇ ਕਿ ਬਈ ਇੱਕ ਵਿਅਕਤੀ ਜਿਹੜਾ ਐਗਜ਼ੀਕਿਊਟਰ ਹੈਗਾ, ਜਿਸ ਦੀ ਆਈਡੈਂਟੀਟੀ ਜਿਹੜੀ ਰੇਲਵੇ ਸਟੇਸ਼ਨ ਦੇ ਉੱਤੇ ਸੀਸੀਟੀਵੀ ਕੈਮਰਾਜ਼ ਨੇ ਕੈਪਚਰ ਕੀਤੀ ਆ, ਉਹ ਪਕੜਿਆ ਗਿਆ। ਸੋ ਹੁਣ ਜਿਹੜਾ ਹੈਗਾ ਕਿ ਵੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਹੁਣ ਸ਼ੁਰੂ ਹੋਏਗੀ, ਹੁਣ ਖਤਮ ਨਹੀਂ ਹੈ। ਹੁਣ ਇਨਵੈਸਟੀਗੇਸ਼ਨ ਦੀ ਸ਼ੁਰੂਆਤ ਹੈ ਕਿ ਇਸ ਕਨਸਪਾਇਰਸੀ ਦੇ ਵਿੱਚ ਕੌਣ-ਕੌਣ ਵਿਅਕਤੀ ਸ਼ਾਮਿਲ ਸੀਗਾ, ਕੌਣ ਕੌਣ ਵਿਅਕਤੀ ਇਨਵੋਲਵਡ ਹੈਗਾ, ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਸਮੇਂ ਦੇ ਨਾਲ ਹੁਣ ਸਾਹਮਣੇ ਆਉਣਗੀਆਂ, ਹੁਣ ਰਾਈਟ ਟਰੈਕ ਤੇ ਹੈ।
ਬਿਲਕੁਲ, ਲੱਗਦਾ ਹੈ ਕਿ ਸੀਸੀਟੀਵੀ ਦੀ ਮਦਦ ਨਾਲ ਹੀ ਇਹ ਆਰੋਪੀ ਦੀ ਭਾਲ ਜਿਹੜੀ ਕਰ ਪਾਈ ਹੈ ਪੁਲਿਸ, ਔਰ ਜਿਹੜਾ ਅੱਜ ਡੀਜੀਪੀ ਸਾਹਿਬ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਹ ਕਿਹਾ ਗਿਆ ਕਿ ਮੁੱਖ ਆਰੋਪੀ ਫੜ ਲਿਆ ਗਿਆ ਹੈ, ਔਰ ਕੱਲ ਇੱਕ ਕੁਰੂਕਸ਼ੇਤਰ ਚ ਐਨਕਾਊਂਟਰ ਹੁੰਦਾ ਹੈ, ਅਭਿਜੋਤ ਨਾਮ ਦਾ ਆਰੋਪੀ ਫੜਿਆ ਜਾਂਦਾ ਹੈ, ਔਰ ਉਹਦੇ ਵਿੱਚ ਇਹ ਜਾਣਕਾਰੀ ਨਿਕਲ ਕੇ ਆਂਦੀ ਹੈ ਕਿ ਉਸ ਆਰੋਪੀ ਨੇ ਉਸ ਵੱਲੋਂ ਹੀ ਜਿਹੜਾ ਪੈਸੇ ਟ੍ਰਾਂਸਫਰ ਕਰਵਾਏ ਸੀ ਆਟੋ ਰਿਕਸ਼ਾ ਵਾਲੇ।
ਦੇਖੋ, ਇਸ ਤਰ੍ਹਾਂ ਹੁੰਦਾ ਹੈ ਕਿ ਵੀ ਆਪਾਂ ਜਿਸ ਢੰਗ ਨਾਲ ਇਹ ਅੱਗੇ ਇਨਵੈਸਟੀਗੇਸ਼ਨ ਚੱਲੇਗੀ, ਇਹ ਹੋਰ ਪਰਤਾਂ ਜਿਹੜੀਆਂ ਹੈਗੀਆਂ ਉਹ ਸਾਹਮਣੇ ਆਉਣਗੀਆਂ, ਠੀਕ ਹੈ ਨਾ? ਹੁਣ ਹੈਗਾ ਕਿ ਵੀ ਇਨਵੈਸਟੀਗੇਸ਼ਨ ਦੀ ਸ਼ੁਰੂਆਤ ਹੋ ਗਈ ਹੈ ਤੇ ਹੁਣ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਸਮੇਂ ਨਾਲ, ਕਿਉਂਕਿ ਜਿਹੜਾ ਕੁਰੂਕਸ਼ੇਤਰ ਤੋਂ ਪਕੜਿਆ ਸੀ ਨਾ, ਕੁਰੂਕਸ਼ੇਤਰ ਵਿਅਕਤੀ ਪਕੜਿਆ, ਕਿਉਂਕਿ ਕੋਈ ਵੀ ਵਿਅਕਤੀ ਜਦੋਂ ਕ੍ਰਾਈਮ ਕਰਦਾ ਨਾ, ਨੇਚਰ ਅਗੇਂਸਟ ਹੋ ਜਾਂਦੀ ਹੈ, ਕੋਈ ਨਾ ਕੋਈ ਗਲਤੀ ਉਹ ਬੰਦਾ ਆਪੇ ਹੀ ਕਰ ਬੈਠਦਾ ਹੈ। ਤਾਂ ਉੱਦਾਂ ਹੀ ਇਹਦੇ ਵਿੱਚ ਵੀ ਜਿਹੜਾ ਹੈਗਾ ਕਿ ਵੀ ਕੁਝ ਚੀਜ਼ਾਂ ਕਲੂਜ਼ ਜਿਹੜੇ ਉਹ ਛੱਡ ਗਿਆ, ਜਿਹੜੇ ਪੁਲਿਸ ਨੇ ਕੈਚ ਕਰ ਲਏ ਤੇ ਉਹ ਜਿਹੜਾ ਐਗਜ਼ੀਕਿਊਟਰ ਤੱਕ ਪਹੁੰਚ ਗਿਆ।
ਡੀਜੀਪੀ ਸਾਹਿਬ ਪ੍ਰੈਸ ਕਾਨਫਰੰਸ ਕਰਨ ਦੇ ਬਾਅਦ ਤੁਹਾਨੂੰ ਮਿਲੇ ਆ ਕੇ ਗੱਲਬਾਤ ਹੋਈ ਹੈ, ਕੀ ਗੱਲਬਾਤ ਕੀਤੀ ਉਹਨਾਂ ਨੇ, ਕੀ ਕੁਝ ਦੱਸਿਆ ਤੁਹਾਨੂੰ ਇਸ ਪੂਰੇ ਮਾਮਲੇ ਨੂੰ ਲੈ ਕੇ, ਕੀ ਜਾਣਕਾਰੀ ਦਿੱਤੀ?
ਦੇਖੋ, ਉਹਨਾਂ ਨੇ ਜੋ ਅੱਜ ਦਾ ਉਹਨਾਂ ਨੂੰ ਸਫਲਤਾ ਸੀਗੀ ਉਹ ਅਪਰਾਈਜ਼ ਕਰਵਾਈ ਹੈ, ਠੀਕ ਹੈ ਨਾ? ਬਾਕੀ ਹੋਰ ਗੱਲਾਂ ਵੀ ਜਿਹੜੀਆਂ ਕਿ ਜਿਵੇਂ ਮੋਟੇ ਤੌਰ ਤੇ ਜਿਹੜੀ ਗੱਲਾਂ ਪ੍ਰੈਸ ਕਾਨਫਰੰਸ ਕਹੀਆਂ ਉਹ ਸਾਰੀਆਂ ਦੱਸੀਆਂ ਹੈਗੀਆਂ। ਬਾਕੀ ਕੁਝ ਗੱਲਾਂ ਮੈਂ ਵੀ ਸੁਝਾਅ ਦਿੱਤੇ ਹੈਗੇ ਆ ਕਿ ਵੀ ਉਹਨਾਂ ਨੂੰ ਹੋਰ ਬਿਹਤਰ ਪੁਲਿਸਿੰਗ ਹੋਵੇ, ਸੋ ਉਹਦੇ ਲਈ ਸੁਝਾਅ ਵੀ ਦਿੱਤੇ ਆ ਕਿ ਵੀ ਇਹ ਕਮੀਆਂ ਨਹੀਂ ਹੋਣੀਆਂ ਚਾਹੀਦੀਆਂ। ਤੋ ਉਸ ਲਈ ਬੈਠ ਕੇ ਆਪਾਂ ਬੈਠੇ ਡਿਸਕਸ ਕੀਤਾ ਇਸ਼ੂ। ਹੁਣ ਅੱਗੇ ਇਨਵੈਸਟੀਗੇਸ਼ਨ ਚੱਲੇਗੀ ਤੇ ਫਿਰ ਜਿਹੜਾ ਹੈਗਾ ਸਾਰੀਆਂ ਗੱਲਾਂ ਸਮੇਂ ਸਮੇਂ ਨਾਲ ਸਾਹਮਣੇ ਆਉਣਗੀਆਂ।
ਬਿਲਕੁਲ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਦੇ ਤਾਰ ਜਿਹੜੇ ਅਮਰੀਕਾ 'ਚ ਬੈਠੇ ਗੈਂਗਸਟਰ ਉਹਨਾਂ ਜੁੜੇ ਆ, ਜਿਹੜਾ ਤਿਹਾੜ ਜੇਲ੍ਹ 'ਚ ਗੈਂਗਸਟਰ ਆ ਉਹਦੇ ਨਾਲ ਵੀ ਜੁੜੇ, ਮੀਡੀਆ ਰਿਪੋਰਟਸ ਮੁਤਾਬਿਕ ਇਹ ਵੀ ਸਾਹਮਣੇ ਆਇਆ ਹੈ। ਇਹਨੂੰ ਕਿਵੇਂ ਦੇਖਦੇ?
ਦੇਖੋ, ਇਸ ਤਰ੍ਹਾਂ ਹੈ ਕਿ ਵੀ ਉਹਨਾਂ ਦੇ as a DGP vast experience ਹੈ, ਠੀਕ ਹੈ ਨਾ? ਉਹ ਇਸ ਗੱਲ ਨੂੰ ਅੰਦਾਜ਼ਾ ਲਗਾ ਸਕਦੇ ਹੈ, ਠੀਕ ਹੈ ਨਾ? ਬਾਕੀ ਹੌਲੀ ਹੌਲੀ ਐਗਜ਼ੈਕਟ ਕੀ ਕੰਸਪੈਰੇਸੀ ਔਰ ਕਿਹੜੇ ਕਿਹੜੇ ਬੰਦੇ ਸ਼ਾਮਿਲ ਹੈ, ਉਹ ਸਮੇਂ ਨਾਲ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ।
ਬਿਲਕੁਲ, ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਇਹਦੇ ਵਿੱਚ ਆਈਐਸਆਈ ਜਿਹੜੀ ਏਜੰਸੀ ਦਾ ਹੱਥ ਹੈ ਪਾਕਿਸਤਾਨ ਦੀ, ਔਰ ਇਹਦੇ ਵਿੱਚ ਜਿਹੜਾ ਨਾਮ ਨਿਕਲ ਕੇ ਸਾਹਮਣੇ ਆਏ ਆ ਉਹ ਇੱਕ ਜਿਸ਼ਾਨ ਅਖਤਰ ਦਾ ਨਾਮ ਨਿਕਲ ਕੇ ਸਾਹਮਣੇ ਆਇਆ, ਜਿਹੜਾ ਐਨਸੀਪੀ ਮਰਡਰ ਕੇਸ 'ਚ ਪਹਿਲਾਂ ਹੀ ਵਾਂਟਡ ਹੈ। ਉਸ ਦੇ ਬਾਅਦ ਇੱਕ ਹੋਰ ਗੈਂਗਸਟਰ ਹੈ, ਉਹਦਾ ਨਾਮ ਨਿਕਲ ਕੇ ਆਂਦਾ, ਸ਼ਹਿਜ਼ਾਦ ਭੱਟੀ ਦਾ ਨਾਮ ਨਿਕਲ ਕੇ ਆਂਦਾ, ਤੇ ਉਸ ਤੋਂ ਪਹਿਲਾਂ ਜਿਹੜੀ ਆਮ ਆਦਮੀ ਪਾਰਟੀ ਦੇ ਮੰਤਰੀਆਂ ਵੱਲੋਂ ਸਟੇਟਮੈਂਟ ਦੇਣੀ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਇਹਦੇ ਵਿੱਚ ਹੱਥ ਹੈ, ਇਹਨੂੰ ਕਿਵੇਂ ਦੇਖਦੇ ਕੁੱਲ ਮਿਲਾ ਕੇ?
ਦੇਖੋ, ਗੱਲ ਇੱਥੇ ਤੱਕ ਤਾਂ ਪਾਕਿਸਤਾਨ ਦਾ ਤਾਲੁਕ ਹੈ ਜਾਂ ISI ਦਾ, ਠੀਕ ਹੈ ਨਾ? ਉਹਨਾਂ ਵੱਲੋਂ ਕੋਈ ਵੀ ਇੱਕ ਸੁੱਖ ਦੀ ਗੱਲ ਕੀਤੀ ਜਾਊਗੀ, ਇਹ ਤਾਂ ਐਕਸਪੈਕਟ ਨਹੀਂ ਕੀਤਾ ਜਾਂਦਾ। ਸੋ ਸਾਡਾ ਪੜੋਸੀ ਜ਼ਰੂਰ ਹੈ, ਪਰ ਉਹ ਦੁਸ਼ਮਣੀ ਪੂਰੀ ਨਿਭਾਉਂਦਾ, ਦੋਸਤੀ ਤਾਂ ਨਿਭਾਣੀ ਨਹੀਂ ਉਹਨੇ, ਠੀਕ ਹੈ ਨਾ? ਹਾਂ, ਤੇ ਦੁਸ਼ਮਣੀ ਉਹ ਪੂਰੀ ਨਿਭਾਉਂਦਾ, ਤੇ ਜਿਹੜੀ ਦੁਸ਼ਮਣੀ ਪੂਰੀ ਨਿਭਾਉਂਦਾ, ਸਾਨੂੰ ਵੀ ਉਹਦੇ ਜਿਹੜੇ ਮਨਸੂਬੇ ਹੈਗੇ ਆ, ਸਾਨੂੰ ਪ੍ਰੀਐਮਪਟਿਵ ਇੰਟੈਲੀਜੈਂਸ ਜਿਹੜੀ in coordination with central agencies J&K Punjab ਨੂੰ ਕਰਨੀ ਚਾਹੀਦੀ ਹੈ, ਬੀਇੰਗ ਬਾਰਡਰ ਸਟੇਟ, ਕਿ ਉਹਨਾਂ ਦੀਆਂ ਸਾਜ਼ਿਸ਼ਾਂ ਸਫਲ ਨਾ ਹੋਣ ਪੰਜਾਬ ਦੇ ਵਿੱਚ, ਨਾ ਹੀ J&K ਦੇ ਵਿੱਚ। ਇਸ ਲਈ ਉਹਨਾਂ ਕੋਲੋਂ ਤਾਂ ਇਹ ਮਾੜੀਆਂ ਗੱਲਾਂ ਐਕਸਪੈਕਟ ਕੀਤੀਆਂ ਜਾਂਦੀਆਂ ਹੈਗੀਆਂ। ਹੁਣ ਬਾਕੀ ਚੀਜ਼ਾਂ ਜਿਹੜੀਆਂ ਹੈਗੀਆਂ ਕਿ ਵੀ ਇੱਥੇ ਕਿਉਂ ਕੀਤਾ ਗਿਆ, ਇਹ ਸਾਰੀਆਂ ਚੀਜ਼ਾਂ ਪਿੱਛੇ ਕੀ ਮਨੋਰਥ ਹੈਗਾ, ਇਹ ਇਨਵੈਸਟਿੰਗ ਤੋਂ ਬਾਅਦ ਹੀ ਪਤਾ ਲੱਗੇਗਾ।
ਲੇਕਿਨ ਉਹ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਜਿਹੜੇ ਗ੍ਰਨੇਡ ਹਮਲੇ ਹੋਏ, ਹੁਣ ਤੱਕ 15 ਤੋਂ 16 ਗ੍ਰਨੇਡ ਹਮਲੇ ਹੋਏ ਆ 6-7 ਮਹੀਨਿਆਂ ਦੇ ਭੀਤਰ ਹੀ, ਤੇ ਹੁਣ ਉਮੀਦ ਹੈ ਕਿ ਹੁਣ ਕੋਈ ਗ੍ਰਨੇਡ ਨਹੀਂ ਫਟੇਗਾ ਪੰਜਾਬ 'ਚ, ਹੁਣ ਜਿਹੜਾ ਪੁਲਿਸ ਮੁਸਤੈਦੀ ਦਿਖਾਏਗੀ?
ਮੈਂ ਤਾਂ ਦੇਖੋ, ਮੈਂ ਤਾਂ ਐਕਸਪੈਕਟ ਕਰਦਾ ਕਿ ਬਈ ਪਹਿਲਾਂ ਤਾਂ ਵੈਸੇ ਤਾਂ ਹੋਣਾ ਚਾਹੀਦਾ ਕਿ ਜਦੋਂ ਇੱਕ ਚੀਜ਼, ਕਿਉਂਕਿ 100% ਕਹੀਏ ਵਿਜਲ ਕੋਈ ਨਹੀਂ ਰੱਖ ਸਕਦਾ, ਹਾਂ ਜਦੋਂ ਇੰਸੀਡੈਂਟ ਹੋ ਜਾਏ ਤੇ ਉਹਦੇ ਬਾਅਦ ਹੈਗਾ ਕਿ ਦੁਬਾਰਾ ਨਾ ਹੋਵੇ, ਇਹ ਪੁਲਿਸਿੰਗ ਹੁੰਦੀ ਹੈ। ਤੇ ਉਹਦੇ ਵਿੱਚ ਇਹ ਹੈਗਾ ਕਿ ਜੇ ਹੁਣ 16 ਹੋ ਗਏ ਆ, ਹੁਣ 17ਵਾਂ ਨਹੀਂ ਹੋਣਾ ਚਾਹੀਦਾ। ਮੈਂ ਇੱਕ ਅਪੇਕਸ਼ਾ ਕਰਦਾ ਪੰਜਾਬ ਪੁਲਿਸ ਤੋਂ ਕਿ ਹੁਣ ਕਿਸੇ ਦੇ ਘਰ 'ਚ ਪੰਜਾਬ ਦੇ ਵਿੱਚ ਗ੍ਰਨੇਡ ਨਹੀਂ ਫਟਣਾ ਚਾਹੀਦਾ, ਇੰਨੀ ਮੁਸਤੈਦੀ ਹੋਣੀ ਚਾਹੀਦੀ ਹੈ, ਪ੍ਰੀਐਮਪਟਿਵ ਵਿਜੀਲੈਂਸ ਹੋਣੀ ਚਾਹੀਦੀ।
ਕਿਵੇਂ ਦੇਖਦੇ ਹੋ ਸਰ, ਇੱਕ ਜਿਹੜੀ ਆਡੀਓ ਵਾਇਰਲ ਹੋਈ ਹੈ, ਉਹਦੇ ਵਿੱਚ ਇੱਕ ਜਿਹੜਾ ਵਿਅਕਤੀ ਵੱਲੋਂ ਇਹ ਉਹਨਾਂ ਦਾ ਨਾਮ ਲਿਆ ਜਾਂਦਾ ਪਹਿਲਾਂ ਗੈਂਗਸਟਰਾਂ ਦਾ, ਉਸ ਦੇ ਬਾਅਦ ਤੁਹਾਡਾ ਨਾਮ ਲੈ ਕੇ ਕਿਹਾ ਜਾਂਦਾ ਹੈ ਕਿ ਕੁਝ ਐਨਕਾਊਂਟਰ ਔਰ ਕੁਝ ਟਿੱਪਣੀਆਂ ਨੂੰ ਲੈ ਕੇ ਉਹ ਕਹਿ ਰਹੇ ਕਿ ਇਸ ਕਰਕੇ ਹਮਲਾ ਕੀਤਾ ਗਿਆ। ਇਹ ਆਡੀਓ ਨੂੰ ਕਿਵੇਂ ਤੁਸੀਂ ਦੇਖਦੇ ਹੋ, ਕਿਵੇਂ ਜੱਜ ਕਰਦੇ ਹੋ?
ਦੇਖੋ, ਇਸ ਤਰ੍ਹਾਂ ਇੱਕ ਵੀ ਵੈਰਿਸਿਟੀ ਜਿਹੜੀ ਹੈਗੀ ਉਹਦੀ ਆਡੀਓ ਦੀ, ਉਹ ਪੁਲਿਸ ਚੈੱਕ ਕਰੇਗੀ। ਇਹ ਆਲਰੇਡੀ ਪੁਲਿਸ ਕੋਲ ਆਡੀਓ ਹੈ ਕਿ ਮੇਰੀ ਪਹਿਲਾਂ ਗੱਲ ਹੋਈ ਸੀਗੀ। ਇਸੇ ਤਰ੍ਹਾਂ ਇੱਕ ਈਮੇਲ ਹੈਗੀ ਹੈ, ਉਹਦਾ ਵੀ ਜਿਹੜਾ ਹੈਗਾ ਵੈਰਿਸਿਟੀ ਚੈੱਕ ਕਰੇਗੀ ਪੁਲਿਸ। ਬਾਕੀ ਹੁਣ ਜਦੋਂ ਕਨਸਪੀਰੇਟਰ ਫੜਿਆ ਗਿਆ, ਠੀਕ ਹੈ ਨਾ, ਤੇ ਹੁਣ ਸਾਰੀਆਂ ਚੀਜ਼ਾਂ ਹੌਲੀ ਹੌਲੀ ਸਾਰੇ ਪਰਤਾਂ ਸਾਹਮਣੇ ਖੁੱਲ ਜਾਣਗੀਆਂ।
ਹੁਣ ਲੱਗਦਾ ਹੈ ਕਿ ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਭੰਗ ਕਰਨ ਦੀ ਗੱਲ ਨੂੰ ਲੈ ਕੇ ਵੀ, ਕਿਉਂਕਿ ਰਾਜਨੀਤੀ ਬਹੁਤ ਹੋਈ ਹੈ, ਪੁਲਿਸ ਵੱਲੋਂ ਵੀ ਕਿਹਾ ਗਿਆ ਕਿ ਇਹਦੇ ਵਿੱਚ ਜਿਹੜਾ ਪੜੋਸੀ ਦੇਸ਼ ਦੀ ਏਜੰਸੀ ਦਾ ਹੀ ਹੱਥ ਹੈ, ਕਿ ਹੁਣ ਜਿਹੜਾ ਪੁਲਿਸ ਅਤੇ ਫੋਰਸ ਜਿਹੜਾ ਦੋਨੋਂ ਮਿਲ ਕੇ ਇਸ ਚੀਜ਼ ਨੂੰ ਕੰਟਰੋਲ ਕਰ ਪਾਉਣਗੇ, ਕਿਉਂਕਿ ਬਾਰਡਰ ਤੇ BSF ਹੈ, ਸਟੇਟ ਦੇ ਵਿੱਚ ਪੁਲਿਸ?
ਠੀਕ ਹੈ ਜੀ, ਆਪਾਂ ਗੱਲ ਤਾਂ ਇੰਨੀ ਹੈ ਕਿ ਅੱਜ ਜੋ ਕੁਝ ਹੋਇਆ, ਮੈਂ ਤਾਂ ਕਹਾਂਗਾ ਕਿ ਵੀ ਪੰਜਾਬ ਪੁਲਿਸ ਪੁਲਿਸਿੰਗ ਲਈ ਬਣੀ ਹੈ, ਸੋ ਉਹ ਪੁਲਿਸਿੰਗ ਕਰੇ। 3 ਸਾਲਾਂ 'ਚ ਪੁਲਿਸਿੰਗ ਤੋਂ ਇਲਾਵਾ ਬਹੁਤ ਕੁਝ ਕਰਾਉਂਦੇ ਰਹੇ ਆਮ ਆਦਮੀ ਪਾਰਟੀ ਵਾਲੇ, ਠੀਕ ਹੈ ਨਾ? ਉਹਦੀ ਬਜਾਏ ਹੁਣ ਇਹ ਸਿਰਫ ਪੁਲਿਸਿੰਗ ਤੇ ਕੰਸੰਟਰੇਟ ਕਰੇ। ਇਹ ਮੈਂ ਸਰਕਾਰ ਕੋਲੋਂ ਵੀ, ਮੁੱਖ ਮੰਤਰੀ ਕੋਲੋਂ ਵੀ, ਜਿਹੜੇ ਕਿ ਗ੍ਰਹਿ ਮੰਤਰੀ ਆ, ਉਹਨਾਂ ਕੋਲੋਂ ਅਪੇਖਸ਼ਾ ਕਰਦਾ।
ਕਿਵੇਂ ਦੇਖਦੇ ਹੋ ਕਿ ਸੀਐਮ ਸਾਹਿਬ ਤਾਂ ਆਏ ਨਹੀਂ, ਡੀਜੀਪੀ ਸਾਹਿਬ ਜ਼ਰੂਰ ਆਏ?
ਦੇਖੋ, ਗੱਲ ਇਹ ਹੈ ਕਿ ਵੀ ਹੁਣ ਸੀਐਮ ਸਾਹਿਬ ਉੱਦਾਂ ਤਾਂ ਦੇਖੋ ਪੰਜਾਬ ਦੇ ਉਹ ਹੈੱਡ ਹੈ, ਇੱਕ ਤਰ੍ਹਾਂ ਪੰਜਾਬ ਜੇ ਪੂਰਾ ਸਟੇਟ ਪਰਿਵਾਰ ਹੋਵੇ ਤਾਂ ਹੈੱਡ ਹੈ, ਬਾਕੀ ਨਹੀਂ ਆਏ, ਇਹ ਉਹਨਾਂ ਦੀ ਇੱਛਾ ਹੈ।
ਹੁਣ ਲੱਗਦਾ ਉਮੀਦ ਹੈ, ਕਿਉਂਕਿ ਹੁਣ ਤਾਂ ਜਿੱਦਾਂ ਡੀਜੀਪੀ ਸਾਹਿਬ ਨੇ ਕਿਹਾ ਕਿ ਮੁੱਖ ਆਰੋਪੀ ਜਿਹੜਾ ਫੜ ਲਿਆ ਹੈਗਾ, ਕਿਤੇ ਨਾ ਕਿਤੇ ਮਸਲਾ ਸੋਲਵ ਹੋ ਗਿਆ ਤੇ ਲੱਗ ਰਿਹਾ ਕਿ ਹੁਣ ਸ਼ਾਇਦ ਸੀਐਮ ਸਾਹਿਬ ਆਉਣਗੇ, ਕਿ ਸ਼ਾਇਦ ਉਹ ਵੀ ਲੱਗੇ ਹੋਣੇ ਕਿ ਜਲਦੀ ਤੋਂ ਜਲਦੀ ਇਹ ਟਰੇਸ ਕਰੋ, ਇਸ ਕਰਕੇ ਸ਼ਾਇਦ ਨਾ ਆਏ ਹੋਣ।
ਦੇਖੋ, ਇਹ ਤਾਂ ਗੱਲ ਉਹਨਾਂ ਨੂੰ ਪੁੱਛੋ, ਬਾਕੀ ਮੈਂ ਕੀ ਕਹਿ ਸਕਦਾ ਹਾਂ ਇਹਦੇ ਬਾਰੇ। ਸੀਐਮ ਸਾਹਿਬ ਬਹੁਤ ਸਿਆਣੇ ਹੈਗੇ ਸਾਡੇ।
ਸੋ ਬਿਲਕੁਲ ਇਹ ਸਨ Manoranjan kalia ਜੀ, ਇਹਨਾਂ ਨਾਲ ਗੱਲਬਾਤ ਹੋਈ ਹੈ। ਇਹਨਾਂ ਨੇ ਕਿਹਾ ਹੈ ਕਿ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਗਿਆ ਹੈ ਔਰ ਇੱਕ ਆਰੋਪੀ ਨੂੰ ਫੜ ਵੀ ਲਿਆ ਹੈ ਜਿਹਨੇ ਗ੍ਰਨੇਡ ਸਿੱਟਿਆ ਸੀਗਾ। ਉਸ ਤੋਂ ਸਿਵਾਏ ਵੀ ਇੱਕ ਹਰਿਆਣੇ 'ਚ ਆਰੋਪੀ ਫੜਿਆ ਜਾਂਦਾ ਹੈ ਔਰ ਏਜੰਸੀਆਂ ਇਸ ਦੀ ਪੂਰੀ ਜਿਹੜੀ ਜਾਂਚ ਕਰ ਰਹੀਆਂ ਨੇ। ਫਿਲਹਾਲ ਅੱਗੇ ਪੁਲਿਸ ਹੋਰ ਕਿੰਨੇ ਕੁ ਆਰੋਪੀਆਂ ਦੇ ਕਾਬੂ ਕਰ ਪਾਏਗੀ ਜਾਂ ਹੋਰ ਇਸ ਨਾਲ ਜਿਹੜੇ ਜੁੜੇ ਤਾਰ ਹੈ, ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਕਿ ਪੜੋਸੀ ਦੇਸ਼ ਆਈਐਸਆਈ ਦੀ ਜਿਹੜੀ ਏਜੰਸੀ ਹੈ ਉਸ ਦੇ ਦੁਆਰਾ ਇਸ ਦੀ ਇਨਵੋਲਵਮੈਂਟ ਤੇ ਕੁਝ ਗੈਂਗਸਟਰਾਂ ਦੀ ਇਨਵੋਲਵਮੈਂਟ, ਉਹਨੂੰ ਹੁਣ ਤੱਕ ਕਿਵੇਂ ਟਰੇਸ ਕਰੇਗੀ ਜਾਂ ਪੁਲਿਸ ਉੱਤੇ ਕਿਵੇਂ ਸ਼ਿਕੰਜਾ ਕੱਸਦੀ, ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਹਰਜੋਤ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।